ਅਸੀਂ ਗੁਰਪਤਵੰਤ ਪੰਨੂ ਤੇ ਦੂਸਰਾ ਸਿਮਰਨ ਸਿੰਘ ਮਾਨ, ਜਿਹੜਾ ਅਖੌਤੀ ਲੀਡਰ, ਜਿਹੜਾ ਐਮਪੀ ਸੰਗਰੂਰ ਦਾ ਆ, ਜਿਹਨੇ ਕਿਹਾ ਸੀਗਾ ਕਿ ਛੱਬੀ ਜਨਵਰੀ ਨੂੰ ਕਾਲਾ ਦਿਵਸ ਮਨਾਉਣਾ ਆ। ਅਸੀਂ ਖੁੱਲਾ ਖੁੱਲਾ ਚੈਲੰਜ ਕਰ ਰਹੇ ਹਾਂ, ਬਾਰ-ਬਾਰ ਚੈਲੰਜ ਕਰ ਰਹੇ ਹਾਂ ਕਿ ਜੇ ਤੇਰੇ 'ਚ ਹੈ ਦਮ ਤਾਂ ਜਗਰਾਉਂ ਵਾਲੇ ਪੁਲ ਤੇ ਬਾਰਾਂ ਵਜੇ ਤੂੰ ਲੁਧਿਆਣੇ ਵਿਖੇ ਤੂੰ ਪਹੁੰਚ ਕੇ ਵਿਖਾ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਇਹਦੀ ਪਾਰਟੀ ਹੈ, ਜੋ ਲੁਧਿਆਣੇ ਵਿੱਚ ਵੀ ਬੈਠੀ ਆ, ਅਸੀਂ ਇਹਨਾਂ ਨੂੰ ਵੀ ਚੈਲੰਜ ਕਰ ਰਹੇ ਹਾਂ। ਜੋ ਦੇਸ਼ ਦੀ ਏਕਤਾ ਅਖੰਡਤਾ ਨੂੰ ਕਾਇਮ ਨਹੀਂ ਰੱਖੂਗਾ, ਉਹਨੂੰ ਅਸੀਂ ਮੂੰਹ ਤੋੜ ਜਵਾਬ ਅਸੀਂ ਦੇਵਾਂਗੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਗਰੁੱਪ ਜਿਹੜਾ ਚਲਾ ਰਿਹਾ ਮਾਨ, ਜਿਹੜਾ ਬੁੱਚੜ ਸ਼੍ਰੀ ਰਾਮ ਜੀ ਦਾ, ਉਸ ਵਕਤ ਵੀ ਇਸ ਬੰਦੇ ਨੇ, ਬੇਵਕੂਫ ਨੇ, ਖੋਤੇ ਲੀਡਰ ਨੇ ਕਿਹਾ ਕਿ ਸ਼੍ਰੀ ਰਾਮ ਜੀ ਦਾ ਬਾਬਰੀ ਦਾ ਜਿਹੜਾ ਢਾਂਚਾ ਢਾਹ ਕੇ ਹਿੰਦੂਆਂ ਨੇ ਉੱਥੇ ਮੰਦਿਰ ਬਣਾਤਾ। ਨਾ ਅਸੀਂ ਹਿੰਦੂ, ਨਾ ਅਸੀਂ ਮੁਸਲਮਾਨ, ਸਾਡੀ ਮੰਜ਼ਿਲ ਖਾਲਿਸਤਾਨ। ਜੇ ਖਾਲਿਸਤਾਨ ਦੀ ਇਹ ਮੰਗ ਕਰਦਾ ਆ।
ਇਸ ਖੋਤੇ ਨੂੰ ਨੱਥ ਪਾਉਣ ਦੇ ਲਈ ਸ਼ਿਵ ਸੈਨਾ ਸ਼ਿੰਦੇ ਗਰੁੱਪ ਵੱਲੋਂ ਇਹ ਪ੍ਰੋਗਰਾਮ ਰੱਖਿਆ ਗਿਆ ਵਾ। ਛੱਬੀ ਜਨਵਰੀ ਨੂੰ ਲੁਧਿਆਣੇ ਦੀ ਧਰਤੀ ਤੇ ਜਗਰਾਉਂ ਪੁਲ ਜਿੱਥੇ ਸ਼ਹੀਦਾਂ ਦੇ ਸਾਡੇ ਬੁੱਤ ਲੱਗੇ ਨੇ, ਅਸੀਂ ਉੱਥੇ ਜਾ ਕੇ ਇਸ ਖੋਤੇ ਦਾ ਮੂੰਹ ਕਾਲਾ ਕਰਕੇ ਜੁੱਤੀਆਂ ਦਾ ਹਾਰ ਪਾ ਕੇ ਟਾਈਮ ਬਾਰਾਂ ਵਜੇ ਉੱਥੇ ਅਸੀਂ ਇਹਦਾ ਪੁਤਲਾ ਫੂਕਾਂਗੇ।
ਜੈ ਸ਼੍ਰੀ ਰਾਮ, ਜੈ ਮਹਾਕਾਲ, ਵੀਰ ਭੋਗੇ ਵਸੁੰਧਰਾ, ਜੈ ਮਹਾਰਾਣਾ, ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ ਜ਼ਿੰਦਾਬਾਦ, ਸ਼ਿਵ ਸੈਨਾ ਬਾਲ ਠਾਕਰੇ ਗਰੁੱਪ ਸ਼ਿੰਦੇ ਗਰੁੱਪ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਅਸੀਂ ਗੁਰਪਤਵੰਤ ਪੰਨੂ ਤੇ ਦੂਸਰਾ ਸਿਮਰਨ ਸਿੰਘ ਮਾਨ, ਜਿਹੜਾ ਅਖੌਤੀ ਲੀਡਰ, ਜਿਹੜਾ ਐਮਪੀ ਸੰਗਰੂਰ ਦਾ ਆ, ਜਿਹਨੇ ਕਿਹਾ ਸੀਗਾ ਕਿ ਛੱਬੀ ਜਨਵਰੀ ਨੂੰ ਕਾਲਾ ਦਿਵਸ ਮਨਾਉਣਾ ਆ। ਅਸੀਂ ਇਹਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਲਗਾਤਾਰ ਧਮਕੀ ਦੇ ਰਹੇ ਹਾਂ, ਕਹਿ ਰਹੇ ਹਾਂ, ਚੈਲੰਜ ਕਰ ਰਹੇ ਹਾਂ ਕਿ ਦੇਸ਼ ਦੀ ਏਕਤਾ ਅਖੰਡਤਾ ਨੂੰ ਕਾਇਮ ਰੱਖਣ ਵਾਲਾ ਅਤੇ ਜਿਹੜੀ ਭੋਲੀ ਭਾਲੀ ਜਨਤਾ ਨੂੰ ਜਿਹੜਾ ਇਹ ਬਰਗਲਾ ਰਿਹਾ, ਜਿਹੜਾ ਕਹਿ ਰਿਹਾ ਕਿ ਅਸੀਂ ਏਕਤਾ ਨੂੰ ਕਾਇਮ ਅਸੀਂ ਨਹੀਂ ਰੱਖਣ ਦੇਵਾਂਗੇ, ਅਸੀਂ ਇਹਨੂੰ ਖੁੱਲਾ ਖੁੱਲਾ ਚੈਲੰਜ ਕਰ ਰਹੇ ਹਾਂ, ਬਾਰ-ਬਾਰ ਚੈਲੰਜ ਕਰ ਰਹੇ ਹਾਂ ਕਿ ਜੇ ਤੇਰੇ 'ਚ ਹੈ ਦਮ ਤਾਂ ਜਗਰਾਉਂ ਵਾਲੇ ਪੁਲ ਤੇ ਬਾਰਾਂ ਵਜੇ ਤੂੰ ਲੁਧਿਆਣੇ ਵਿਖੇ ਤੂੰ ਪਹੁੰਚ ਕੇ ਵਿਖਾ। ਅਸੀਂ ਤੇਰਾ ਉਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਇਹਦੀ ਪਾਰਟੀ ਹੈ, ਜੋ ਲੁਧਿਆਣੇ ਵਿੱਚ ਵੀ ਬੈਠੀ ਆ, ਅਸੀਂ ਇਹਨਾਂ ਨੂੰ ਵੀ ਚੈਲੰਜ ਕਰ ਰਹੇ ਹਾਂ ਕਿ ਅਸੀਂ ਸ਼ਿਵ ਸੈਨਾ ਸ਼ਿੰਦੇ ਗਰੁੱਪ ਵੱਲੋਂ ਵੀ ਖੁੱਲਾ ਖੁੱਲਾ ਸਿੱਧਾ ਸਿੱਧਾ ਚੈਲੰਜ ਆ ਕਿ ਦ- ਜੋ ਦੇਸ਼ ਦੀ ਏਕਤਾ ਅਖੰਡਤਾ ਨੂੰ ਕਾਇਮ ਨਹੀਂ ਰੱਖੂਗਾ, ਉਹਨੂੰ ਅਸੀਂ ਮੂੰਹ ਤੋੜ ਜਵਾਬ ਅਸੀਂ ਦੇਵਾਂਗੇ। ਤੇ ਰਹੀ ਦੂਸਰੀ ਗੱਲ ਗੁਰਪਤਵੰਤ ਪੰਨੂ ਦੀ, ਜਿਹੜਾ ਡੀਜੀਪੀ ਗੌਰਵ ਯਾਦਵ ਨੂੰ ਜਿਹੜਾ ਬਾਰ-ਬਾਰ ਧਮਕੀ ਦੇ ਰਿਹਾ ਤੇ ਮੁੱਖ ਮੰਤਰੀ ਸਾਹਿਬ ਨੂੰ, ਆਮ ਆਦਮੀ ਪਾਰਟੀ ਮੁੱਖ ਮੰਤਰੀ ਸਾਹਿਬ ਨੂੰ ਕਹਿ ਰਿਹਾ ਕਿ ਤੈਨੂੰ ਅਸੀਂ ਬੰਬ ਦੇ ਨਾਲ ਉਡਾਉਣਾ ਆ। ਤੇ ਅਸੀਂ ਉਹਨਾਂ ਨੂੰ ਸਿੱਧਾ ਸਿੱਧਾ ਅਸੀਂ ਪ੍ਰਸ਼ਾਸਨ ਨੂੰ ਵੀ ਕਹਿ ਰਹੇ ਹਾਂ ਕਿ ਨੱਥ ਸਾਡੇ ਵਰਗਿਆਂ ਨੂੰ ਨਹੀਂ, ਨੱਥ ਇਹਨਾਂ ਨੂੰ ਪਾਉਣੀ ਚਾਹੀਦੀ ਚਾਹੀਦੀ ਹੈ, ਕਿਉਂਕਿ ਭਗਤ ਸਿੰਘ ਨੂੰ ਅਸੀਂ ਮੰਨਦੇ ਆ, ਨਾ ਕਿ ਤੁਸੀਂ ਮੰਨਦੇ। ਕੌਣ? ਜਿਹੜਾ ਸਿਮਰ ਸਿੰਘ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਗਰੁੱਪ ਜਿਹੜਾ ਚਲਾ ਰਿਹਾ ਮਾਨ, ਜਿਹੜਾ ਬੁੱਚੜ, ਜਿਹਨੇ ਗੰਦ ਪਾਇਆ ਹੋਇਆ, ਹਰ ਵਕਤ ਧਮਕੀ ਦੇ ਚੈਨਲ ਤੇ ਸਾਨੂੰ ਕਹਿੰਦਾ ਆ, ਇੰਨਾ ਚੈਲੰਜ ਲਗਾਤਾਰ ਸਾਨੂੰ ਦੇ ਰਿਹਾ, ਲਗਾਤਾਰ ਪੰਜਾਬ ਦੀ ਭੋਲੀ ਭਾਲੀ ਜਨਤਾ ਨੂੰ ਬਰਗਲਾ ਕੇ ਰੱਖਿਆ ਹੋਇਆ ਵਾ। ਹੁਣ ਪਿੱਛੇ ਗਿਆ ਬਾਈ ਜਨਵਰੀ ਦਾ ਜਿਹੜਾ ਮੁੱਦਾ ਉੱਠਿਆ ਸ਼੍ਰੀ ਰਾਮ ਜੀ ਦਾ, ਉਸ ਵਕਤ ਵੀ ਇਸ ਬੰਦੇ ਨੇ, ਬੇਵਕੂਫ ਨੇ, ਖੋਤੇ ਲੀਡਰ ਨੇ ਕਿਹਾ ਕਿ ਸ਼੍ਰੀ ਰਾਮ ਜੀ ਦਾ ਬਾਬਰੀ ਦਾ ਜਿਹੜਾ ਢਾਂਚਾ ਢਾਹ ਕੇ ਹਿੰਦੂਆਂ ਨੇ ਉੱਥੇ ਮੰਦਿਰ ਬਣਾਤਾ।
ਸਾਢੇ ਪੰਜ ਸੌ ਸਾਲ ਦੀ ਆਸਥਾ ਨਾਲ ਖਿਲਵਾੜ ਕਰਨ ਵਾਲੇ ਬਾਬਰੀ ਮਸਜਿਦ ਜਿੱਥੇ ਬਣੀ ਹੈ, ਸਾਢੇ ਪੰਜ ਹਜ਼ਾਰ ਸਾਲ ਸਨਾਤਨ ਧਰਮ, ਸਾਡਾ ਪਚਵੰਜਾ ਸੌ ਸਾਲ ਪੁਰਾਣਾ ਸਾਡਾ ਧਰਮ ਜਿਹੜਾ ਆ, ਉਹਦੀ ਆਸਥਾ ਨੂੰ ਇਹਨੇ ਗੰਦ ਪਾਉਣ ਦੀ ਗੱਲ ਕੀਤੀ। ਅਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਨੂੰ ਮੰਨਣ ਵਾਲੇ ਬੰਦੇ ਆ, ਅਸੀਂ ਬੰਦਾ ਸਿੰਘ ਬਹਾਦਰ ਨੂੰ ਮੰਨਣ ਵਾਲੇ ਆ, ਅਸੀਂ ਸ਼੍ਰੀ ਰਾਮ ਜੀ ਦੇ ਰਾਜ ਨੂੰ ਮੰਨਣ ਵਾਲੇ ਆ, ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਮੰਨਣ ਵਾਲੇ ਆ, ਅਸੀਂ ਪੰਜ ਪਾਣੀਆਂ ਦੀ ਗੱਲ ਦੀ ਗੱਲ ਕਰਦੇ ਆ। ਅਸੀਂ ਹਰ ਵਕਤ ਅਸੀਂ ਪੰਜਾਬ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਪਰ ਇਹ ਹਮੇਸ਼ਾ ਇੱਕ ਹੀ ਗੱਲ ਕਰਦਾ, ਨਾ ਅਸੀਂ ਹਿੰਦੂ ਨਾ ਅਸੀਂ ਮੁਸਲਮਾਨ, ਸਾਡੀ ਮੰਜ਼ਿਲ ਖਾਲਿਸਤਾਨ। ਜੇ ਖਾਲਿਸਤਾਨ ਦੀ ਇਹ ਮੰਗ ਕਰਦਾ ਆ ਤਾਂ ਜਿੱਥੇ ਬੈਠਾ ਪੰਜਾਬ ਦੇ ਵਿੱਚ ਹਿੰਦੂ ਕਿੱਥੇ ਰਹੇਗਾ? ਹਰ ਵਕਤ ਪੰਜਾਬ ਦੇ ਵਿੱਚ ਇਹ ਗੁੰਮਰਾਹ ਕਰਨ ਲੋਕਾਂ ਨੂੰ ਟਾਰਗੇਟ ਕਰਦਾ, ਭੋਲੀ ਭਾਲੀ ਜਨਤਾ ਨੂੰ।
ਕਿਤੇ ਨਾ ਕਿਤੇ ਨਾ ਪ੍ਰਧਾਨ ਜੀ, ਗੱਲ ਇੱਕ ਤਾਂ ਪੰਜਾਬ ਸਰਕਾਰ ਦੀ ਬਹੁਤ ਵਧੀਆ ਗੱਲ ਹੈ, ਸ਼ਲਾਘਾਯੋਗ ਕੰਮ ਹੈ ਜਿਹੜਾ ਗੁਰਪਤਵੰਤ ਸਿੰਘ ਪੰਨੂ ਇੱਕ ਖੋਤੇ ਦੇ ਉੱਤੇ ਅੱਜ ਪੰਜਾਬ ਸਰਕਾਰ ਨੇ, ਮਾਣਯੋਗ ਡੀਜੀਪੀ ਸਾਹਿਬ ਨੇ, ਅੰਮ੍ਰਿਤਸਰ ਪੁਲਿਸ ਦੇ ਵੱਲੋਂ ਪਰਚਾ ਦਰਜ ਕੀਤਾ ਗਿਆ ਇੱਕ ਸੌ ਤਰਵੰਜਾ ਏ, ਇੱਕ ਸੌ ਤਰਵੰਜਾ ਬੀ ਦਾ। ਇਦਾਂ ਹੀ ਇਸ ਖੋਤੇ ਨੂੰ ਵੀ ਨੱਥ ਪਾਉਣੀ ਚਾਹੀਦੀ ਹੈ।
ਬਹੁਤ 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 ਵਧੀਆ ਗੱਲ ਕਹੀ ਨੀਰਜ ਜੀ ਤੁਸੀਂ ਕਿ ਇੱਕ ਸੌ ਤਰਵੰਜਾ ਏ, ਇੱਕ ਸੌ ਤਰਵੰਜਾ ਬੀ ਦਾ ਗੁਰਪਤਵੰਤ ਪੰਨੂ ਦੇ ਬਾਹਰ ਬੈਠੇ ਤੇ ਪਰਚਾ ਦਰਜ ਹੋ ਗਿਆ, ਤੇ ਪੰਜਾਬ ਦੇ ਵਿੱਚ ਭੋਲੀ ਭਾਲੀ ਜਨਤਾ ਨੂੰ ਵੀ ਇਹ ਦੱਸਣਾ ਪੈਣਾ ਆ ਕਿ ਆਮ ਆਦਮੀ ਪਾਰਟੀ ਨੇ ਪਰਚਾ ਕਿਉਂ ਨਹੀਂ ਦਰਜ ਕਰ ਰਹੀ, ਨੱਥ ਇਹਦੇ ਤੇ ਕਿਉਂ ਨਹੀਂ ਪਾ ਰਹੀ। ਇਹ ਇੰਨਾ ਜ਼ਿਆਦਾ ਬੁਰਾ ਹਾਲ ਪੰਜਾਬ ਦਾ ਕਰ ਰਿਹਾ, ਹਰ ਵਕਤ ਟਾਰਗੇਟ ਕਰਦਾ। ਪਹਿਲਾਂ ਵੀ ਇਹਨੂੰ ਚੈਲੰਜ ਕੀਤਾ ਸੀਗਾ, ਉਸ ਵਕਤ ਵੀ ਸਾਨੂੰ ਨਜ਼ਰਬੰਦ ਕੀਤਾ ਗਿਆ। ਅਸੀਂ ਚਾਹੁੰਦੇ ਹਾਂ ਜੇ ਉਹਦੇ ਦੇ ਬਾਹਰ ਬੈਠੇ ਗੁਰਪਤਵੰਤ ਦੇ ਪਰਚਾ ਦਰਜ ਹੋ ਸਕਦਾ ਤਾਂ ਇਹਦੇ ਤੇ ਇੱਥੇ ਬੈਠਾ ਕਾਲਾ ਦਿਵਸ ਕਹਿ ਰਿਹਾ, ਕਾਲੀ ਦੀਵਾਲੀ ਸਾਡੀ ਹਿੰਦੂਆਂ ਦੀ ਆਸਥਾ ਨਾਲ ਕਾਲੀ ਦੀਵਾਲੀ ਕਰ ਦਿੰਦਾ ਆ, ਕਾਲੀ ਹੋਲੀ ਸਾਡੀ ਕਹਿ ਦਿੰਦਾ ਆ।
ਕਿਤੇ ਨਾ ਕਿਤੇ ਇਹ ਵੀ ਤਾਂ ਦੇਖਣ,
ਹਰ ਵਕਤ ਹਿੰਦੂ ਧਰਮ ਨੂੰ ਟਾਰਗੇਟ ਕਰਨਾ ਤੇ ਪਲੱਸ ਸਾਡੇ ਗਣਤੰਤਰ ਦਿਵਸ ਤੇ ਸੁਤੰਤਰਤਾ ਦਿਵਸ ਪੰਦਰਾਂ ਅਗਸਤ ਨੂੰ ਟਾਰਗੇਟ ਵੀ ਇਹ ਲਗਾਤਾਰ ਕਰਦੇ ਆ ਰਿਹਾ ਹੈ,
ਅਸਾਮ ਦੇ ਮੁੱਖ ਮੰਤਰੀ ਸਾਹਿਬ ਵੱਲੋਂ ਰਾਹੁਲ ਗਾਂਧੀ ਦੇ ਉੱਤੇ ਪਰਚਾ ਦਰਜ ਕੀਤਾ ਜਾਂਦਾ, ਕਿਆ ਪੰਜਾਬ ਦੀ ਸਰਕਾਰ ਇਸ ਐਮਪੀ ਖੋਤੇ ਦੇ ਉੱਤੇ ਪਰਚਾ ਨਹੀਂ ਦਰਜ ਕਰ ਸਕਦੀ?
ਕਿਉਂਕਿ ਡਰ ਹੈ ਇਹਨਾਂ ਨੂੰ, ਸਰਕਾਰ ਨੂੰ ਕਿਸ ਚੀਜ਼ ਦਾ ਡਰ ਹੈ? ਮੈਨੂੰ ਤਾਂ ਪਹਿਲੇ ਇਹ ਸਮਝਣ ਵਾਲੀ ਗੱਲ, ਸੋਚਣ ਵਾਲੀ ਗੱਲ ਹੈ।
ਸਭ ਤੋਂ ਵੱਡੀ ਸੋਚਣ ਵਾਲੀ ਸਭ ਤੋਂ ਸੋਚਣ ਵਾਲੀ ਗੱਲ ਹੈ ਕਿ ਪੰਜਾਬ ਸਰਕਾਰ ਇਹੋ ਜਿਹੇ ਖੋਤਿਆਂ ਨੂੰ ਨੱਥ ਕਿਉਂ ਨਹੀਂ ਪਾਉਂਦੀ ਪਈ?
ਅਸੀਂ ਦੇਸ਼ ਲਈ ਗੋਲੀਆਂ ਖਾਣ ਲਈ ਤਿਆਰ ਬੈਠੇ, ਪੈਂਤੀ ਤੋਂ ਵੱਧ ਸ਼ਿਵ ਸੈਨਿਕ ਸ਼ਹੀਦ ਹੋਏ ਨੇ, ਵੀਰ ਗਤੀ ਨੂੰ ਪ੍ਰਾਪਤ ਹੋਏ ਨੇ। ਸ਼ਹੀਦ ਸਿੱਧੂ ਸੁਧੀਰ ਕਾਮ ਸੁਮਰੀ ਸੂਰੀ ਜੀ ਵੀ ਇਹਨਾਂ ਦੀ ਯਾਨੀ ਕਿ ਆਸਥਾ ਦੇ ਹਿਸਾਬ ਨਾਲ ਦੇਸ਼ ਹਿੱਤ ਦੀ ਗੱਲ ਕਰਦੇ ਆ ਰਹੇ ਨੇ। ਹਰ ਵਕਤ ਦੇਸ਼ ਦੀ ਗੱਲ ਕਰਨ ਵਾਲਾ ਗੋਲੀ ਖਾਣ ਲਈ ਤਿਆਰ ਬੈਠਾ ਆ, ਜੋ ਪੰਜਾਬ ਦਾ ਜੋ ਮਾਹੌਲ ਖਰਾਬ ਕਰ ਰਿਹਾ, ਉਹਨੂੰ ਨੱਥ ਕਿਉਂ ਨਹੀਂ ਪਾਈ ਜਾ ਰਹੀ ਹੈ? ਸਭ ਤੋਂ ਵੱਡਾ ਸਵਾਲੀਆ ਚਿੰਨ੍ਹ ਅਸੀਂ ਆਮ ਆਦਮੀ ਪਾਰਟੀ ਤੋਂ ਉੱਠਦਾ ਆ ਤੇ ਸਾਡੇ ਮੁੱਖ ਮੰਤਰੀ ਸਾਹਿਬ ਤੋਂ ਵੀ ਉੱਠਦਾ ਆ, ਕਿਉਂਕਿ ਨੱਥ ਪਾਣੀ ਨੂੰ ਬਹੁਤ ਜ਼ਰੂਰੀ ਆ। ਇਹ ਨਾ ਹੋਵੇ ਅਸੀਂ ਤਾਂ ਛੱਬੀ ਜਨਵਰੀ ਗਣਤੰਤਰ ਦਿਵਸ ਅਸੀਂ ਮਨਾਉਣ ਜਾ ਰਹੇ ਹਾਂ, ਜੋ ਵੀ ਅਸੀਂ ਦੇਸ਼ ਦੀ ਏਕਤਾ ਅਖੰਡਤਾ ਨੂੰ ਕਾਇਮ ਰੱਖਣ ਲਈ ਤਿਰੰਗਾ ਯਾਤਰਾ ਅਸੀਂ ਕੱਢਣ ਜਾ ਰਹੇ ਹਾਂ, ਉਹਦੇ ਨਾਲ ਨਾਲ ਗੁਰਪਤਵੰਤ ਪੰਨੂ ਤੇ ਜਿਹੜਾ ਆਪਣਾ ਖੋਤੀ ਲੀਡਰ ਮਾਨ, ਸਿਮਰਨ ਸਿੰਘ ਮਾਨ, ਜਿਹੜਾ ਕਿ ਮੇਨ ਅਸਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਹਦੀ ਪਾਰਟੀ ਹੈ, ਜਿਹੜੀ ਕਿ ਨੱਬੇ ਪਰਸੈਂਟ ਪਾਰਟੀ ਦੀ ਫਤਿਹ ਗਰੁੱਪ ਦੇ ਵਿੱਚ ਚਲੇਗੀ। ਜਸਕਰਨ ਸਿੰਘ ਕਾਹਨਵਾਲਾ ਜਿਹੜਾ ਆਪਣੀ ਪਾਰਟੀ ਦਾ ਜਿਹੜਾ ਬੰਦਾ ਸਗਾ ਨਹੀਂ ਹੋਇਆ, ਉਹ ਸਾਡਾ ਕਿੱਥੇ ਹੋਊਗਾ? ਪੰਜਾਬ ਦੀ ਧਰਤੀ ਨੂੰ ਵੀ ਇਹਨੇ ਬਰਗਲਾ ਕੇ ਰੱਖਿਆ ਹੋਇਆ।
ਸਭ ਤੋਂ ਵੱਡੀ ਇੱਕ ਸੋਚਣ ਦੀ ਗੱਲ, ਪਹਿਲਾਂ ਤਾਂ ਪ੍ਰਧਾਨ ਜੀ ਮੇਰੇ ਮਨ ਦੇ ਜਿਹੜੀ ਗੱਲ ਹੈਗੀ ਨਾ, ਉਹ ਗੱਲ ਇਹ ਹੈ, ਜਿਹੜਾ ਕੁਝ ਬਣਿਆ ਨਹੀਂ ਜਿਵੇਂ ਖਾਲਿਸਤਾਨ ਦੀਆਂ ਗੱਲਾਂ ਕਰਦੇ, ਜਿਹੜਾ ਕੁਝ ਬਣਿਆ ਹੀ ਨਹੀਂ ਉਹਦੇ ਨਾਰੇ ਕਾਹਦੇ, ਉਹਦੇ ਨਾਂ ਦੇ ਉੱਤੇ ਫੰਡਿੰਗ ਲੈਣ ਦੇ ਖਾਤਰ ਸਿਰਫ ਇਹ ਕੁਝ ਚੱਲਦਾ।
ਸਿਰਫ ਇਹ ਸੋਚਣਾ ਚਾਹੀਦਾ ਪੰਜਾਬ ਦੀ ਜਨਤਾ ਨੂੰ, ਹਰ ਵਕਤ ਟਾਰਗੇਟ ਕਰਨਾ, ਹਿੰਦੂਆਂ ਨੂੰ ਟਾਰਗੇਟ ਕਰਨਾ, ਗਊਆਂ ਦੇ ਮੈਟਰ ਤੇ ਟਾਰਗੇਟ ਕਰਨਾ, ਹਰ ਵਕਤ ਸ਼੍ਰੀ ਰਾਮ ਜੀ ਦੀ ਬੇਅਦਬੀ ਦੀ ਗੱਲ ਕਰ ਦੇਣੀ ਇਹਨਾਂ ਨੇ, ਤੇ ਜਾਂ ਗੁਰੂ ਗ੍ਰੰਥ ਸਾਹਿਬ ਦੇ ਕਿਤੇ ਪੰਨੇ ਫਟਣੇ ਆ ਤਾਂ ਉਸ ਟਾਈਮ ਐਸਆਈਟੀ ਟੀਮ ਦੀ ਗਠਿਤ ਕਰਨੀ ਸੀਗੀ। ਜੇ ਐਡਾ ਹੀ ਸੱਚਾ ਹੁੰਦਾ ਤਾਂ ਇਹ ਬੰਦਾ ਤਾਂ ਪਹਿਲੇ ਨੰਬਰ ਤੇ ਸੋਚਣ ਵਾਲੀ ਗੱਲ ਇਹ ਹੈ ਕਿ ਜਿਹੜਾ ਦੂਸਰਾ ਇਹਨਾਂ ਪਰਿਵਾਰ ਦੇ ਜਿਹੜੇ ਬੱਚੇ ਨੇ ਉਹ ਕਿੱਥੇ ਬੈਠੇ ਨੇ, ਸਭ ਤੋਂ ਵੱਡਾ ਸਵਾਲੀਆ ਚਿੰਨ੍ਹ ਇਹ ਵੀ ਪੈਦਾ ਹੁੰਦਾ ਆ।
ਪ੍ਰਧਾਨ ਜੀ, ਇੱਕ ਗੱਲ ਹੋਰ ਹੈ, ਅੱਜ ਦੀ ਤਾਜ਼ਾ ਤਾਜ਼ਾ ਖਬਰ ਹੈ। ਪਹਿਲਾਂ ਤਾਂ ਦੋ ਤਿੰਨ ਦਿਨ ਪਹਿਲਾਂ ਵੀ ਇੱਕ ਖਬਰ ਆਈ ਤੇ ਅੱਜ ਇੱਕ ਤਾਜ਼ਾ ਹੋਰ ਖਬਰ ਆਈ ਆ ਕਿ ਗਊਆਂ ਦੇ ਮੁੰਡ ਮਿਲੇ, ਗਊ ਦੀ ਲੱਤ ਮਿਲੀ, ਜਿਨ੍ਹਾਂ ਦਾ ਆਪਾਂ ਦੁੱਧ ਪੀਂਦੇ ਆ ਸਾਰੇ। ਜਦੋਂ ਤੱਕ ਤਾਂ ਡੇਅਰੀਆਂ ਵਾਲਿਆਂ ਨੂੰ ਦੁੱਧ ਦੇਣ ਤਦ ਤੱਕ ਤਾਂ ਉਹਨਾਂ ਦੀਆਂ ਮਾਵਾਂ, ਜਦੋਂ ਠਹਿਚਲ ਹੋ ਜਾਣ ਤਾਂ ਹਿੰਦੂਆਂ ਦੀਆਂ ਮਾਵਾਂ, ਹਿੰਦੂਆਂ ਦੀਆਂ ਮਾਵਾਂ।
ਹਿੰਦੂਆਂ ਦੀਆਂ ਮਾਵਾਂ, ਹਿੰਦੂਆਂ ਦੀ ਆਸਥਾ ਨਾਲ ਖਿਲਵਾੜ।
ਸਰਕਾਰ ਇਸ ਮੈਟਰ ਤੇ ਵੀ ਚੁੱਪ ਬੈਠੀ ਆ, ਕੋਈ ਗੱਲ ਨਹੀਂ।
ਕਾਓ ਸੈਸ ਲੈਣਾ ਸਰਕਾਰ ਨੇ, ਪੰਜਾਬ ਸਰਕਾਰ ਨੇ ਸਾਡੇ ਤੋਂ ਹੀ ਲੈਣਾ। ਹਰ ਗੱਡੀ ਦਾ ਮਗਰ ਕਿਤੇ ਨਾ ਕਿਤੇ ਪੰਜ ਸੌ ਰੁਪਇਆ ਵਾ ਤੇ ਸ਼ਾਮਲਾਟ ਜਿਹੜੀ ਜਗ੍ਹਾ ਬੈਠੀ ਦੋ ਪਰਸੈਂਟ ਦੀ, ਉਹ ਵੀ ਜਿਹੜੀ ਗਊਆਂ ਦੇ ਉੱਪਰ ਡਿਪੈਂਡੇਬਲ ਕਰਦੀ ਆ। ਅੱਜ ਵੀ ਆਪਣੇ ਸਾਡੇ ਈ ਡਬਲਯੂ ਕਲੋਨੀ ਦੇ ਵਿੱਚ ਤਾਜਪੁਰ ਰੋਡ ਲੁਧਿਆਣੇ ਵਿਖੇ ਉੱਥੇ ਗਊਆਂ ਦੀ ਲੱਤਾਂ ਪਾਈਆਂ ਗਈਆਂ ਨੇ। ਪਿਛਲੇ ਦੋ ਦਿਨ ਪਹਿਲਾਂ ਗਊਆਂ ਦਾ ਮੁੰਡ ਮਿਲੇ ਸੀਗੇ। ਇਹ ਕੀ ਹੋ ਰਿਹਾ? ਸਰਕਾਰ ਚੁੱਪ ਕਿਉਂ ਬੈਠੀ ਆ? ਅਸੀਂ ਚਾਹੁੰਦੇ ਆ ਕਿ ਪੰਜਾਬ ਦਾ ਮਾਹੌਲ ਫਿਰ ਦੁਬਾਰਾ ਤੋਂ ਚੁਰਾਸੀ ਤੇ ਬਾਨਵੇਂ ਵਾਲਾ ਮਾਹੌਲ ਨਾ ਹੋਵੇ, ਜੋ ਅਸੀਂ ਦੇਖਿਆ ਨਹੀਂ ਪਰ ਸੁਣਨ ਦੇ ਵਿੱਚ ਬਹੁਤ ਕੁਛ ਆਇਆ, ਕਿਉਂਕਿ ਪੈਂਤੀ ਤੋਂ ਚਾਲੀ ਹਜ਼ਾਰ ਜਿਹੜਾ ਹਿੰਦੂਆਂ ਨੂੰ ਬੱਸਾਂ ਦੇ ਘਰਾਂ ਚੋਂ ਕੱਢ ਕੱਢ ਕੇ ਮਾਰਿਆ ਗਿਆ। ਦੂਸਰੇ ਪਾਸੇ ਸਿੱਖਾਂ ਦਾ ਵੀ ਉਨਾ ਹੀ ਨੁਕਸਾਨ ਹੋਇਆ। ਇਹ ਨਹੀਂ ਕਿ ਪੰਜਾਬ ਦੀ ਭੋਲੀ ਭਾਲੀ ਜਨਤਾ ਵੀ, ਸਿੱਖ ਵੀ ਆਉਂਦੇ ਨੇ, ਉਹਨਾਂ ਦਾ ਵੀ ਨੁਕਸਾਨ ਹੋਇਆ। ਇਹ ਬੁੱਚੜ ਕਰਕੇ ਹੋ ਰਿਹਾ। ਜੇ ਬੁੱਚੜ ਇਹ ਚੁੱਪ ਹੋ ਜਾਵੇਗਾ, ਇਹਨੂੰ ਨੱਥ ਪੈ ਗਈ ਤਾਂ ਪੰਜਾਬ ਦੇ ਵਿੱਚ ਮਾਹੌਲ ਸੈੱਟ ਹੋ ਜਾਏਗਾ।
ਇਸ ਇਸ ਖੋਤੇ ਨੂੰ ਨੱਥ ਪਾਉਣ ਦੇ ਲਈ ਸ਼ਿਵ ਸੈਨਾ ਸ਼ਿੰਦੇ ਗਰੁੱਪ ਵੱਲੋਂ ਇਹ ਪ੍ਰੋਗਰਾਮ ਰੱਖਿਆ ਗਿਆ ਵਾ। ਛੱਬੀ ਜਨਵਰੀ ਨੂੰ ਲੁਧਿਆਣੇ ਦੀ ਧਰਤੀ ਤੇ ਜਗਰਾਉਂ ਪੁਲ ਜਿੱਥੇ ਸ਼ਹੀਦਾਂ ਦੇ ਸਾਡੇ ਬੁੱਤ ਲੱਗੇ ਨੇ, ਅਸੀਂ ਉੱਥੇ ਜਾ ਕੇ ਇਸ ਖੋਤੇ ਦਾ ਮੂੰਹ ਕਾਲਾ ਕਰਕੇ ਜੁੱਤੀਆਂ ਦਾ ਹਾਰ ਪਾ ਕੇ ਟਾਈਮ ਬਾਰਾਂ ਵਜੇ ਉੱਥੇ ਅਸੀਂ ਇਹਦਾ ਪੁਤਲਾ ਫੂਕਾਂਗੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।